ਮੈਂ ਹੁਣ ਵੀ ਤੈਨੂੰ ਕਹਿੰਦਾ, ਨਹੀਂ ਡਰਦਾ ਜੱਟ ਹੈਪੀ ਸੰਧੂ, ਨਹੀਂ ਡਰਦਾ। ਦੇ ਪਰਚਾ ਜਿਹੜਾ ਮੇਰੇ ਤੇ ਪਰਚਾ ਦੇਣਾ ਆ, ਕੋਈ ਪਰਵਾਹ ਨਹੀਂ। ਪਰਚੇ ਕਿੰਨੀ ਦੇਰ ਅੰਦਰ ਰੱਖ ਲਏਂਗੀ? ਤੇਰੀ ਸਰਕਾਰ 2-2.5 ਸਾਲ ਰਹਿ ਜਾਣੀ ਆ, ਤੇਰੀ ਐਮਐਲਏਸ਼ਿਪ, ਤੈਨੂੰ ਟਿਕਟ ਨਹੀਂ ਕਿਸੇ ਨੇ ਦੇਣੀ। ਐਸਐਚਓ ਸਾਹਿਬ, ਤੁਸੀਂ ਕੀ ਕਹਿੰਦੇ ਆ? ਦੱਸੋ ਕਿੱਥੇ ਨਸ਼ੇ ਵਿਕਦੇ ਆ? ਤੁਹਾਨੂੰ ਨਹੀਂ ਪਤਾ 40 ਲੱਖ ਰੁਪਈਆ ਨੇ ਕਿੱਥੋਂ ਲਿਆ? ਇੰਟੈਲੀਜੈਂਸ ਦੀ ਫਾਈਲ ਪਈ, ਐਡੀ ਮੋਟੀ ਫਾਈਲ ਬਣੀ ਆ ਇਹਦੀ ਬੀਬੀ ਦੀ, ਉਹ ਚੈੱਕ ਕਰੋ ਜਾ ਕੇ, ਚੰਡੀਗੜ੍ਹ ਦੇ ਦਫ਼ਤਰਾਂ ਵਿੱਚ ਪਈ ਆ ਵੀ ਇਹ ਕੀ ਕੀ ਕਰਦੀ ਆ। ਬੀਬੀ ਜੀ, ਐਮਐਲਏ ਸਾਹਿਬ, ਬਕਾਇਦਾ ਹਾਈ ਕੋਰਟ ਦੇ ਵਿੱਚ ਜਾ ਰਿਹਾ ਤੇਰੇ ਪ੍ਰੂਫ ਲੈ ਕੇ, ਤੇਰੀ ਰਿਕਾਰਡਿੰਗ ਲੈ ਕੇ ਜਾਊਂਗਾ। ਅੱਗੇ ਕਿਹਾ ਸੀ ਛੱਡ ਦੂੰਗਾ, ਤੈਨੂੰ ਇੱਕ ਦਿਨ ਫੋਨ ਕੀਤਾ ਸੀ ਨਾ, ਸੁਧਰ ਜਾ, ਨਸ਼ਿਆਂ ਦਾ ਖਾਤਮਾ ਕਰਨਾ ਨਸ਼ਿਆਂ ਦਾ। ਤੇਤੋਂ ਹਾਈ ਕੋਰਟ ਦਾ ਜਵਾਬ ਲੈਣਾ, ਵਿੱਚੇ ਬੀਬੀ ਤੈਨੂੰ ਪਾਰਟੀ ਬਣਾਉਣਾ, ਵਿੱਚੇ ਤੈਨੂੰ ਬਣਾ। ਵਡਾਲਾ ਸਾਹਿਬ ਨਹੀਂ ਹੈਗੇ ਜਿਹੜਾ ਤੇਰਾ ਨਾਂ ਨਹੀਂ ਲੈਂਦੇ। ਮੈਂ ਕਹਿੰਦਾ, ਛਾਤੀ ਠੋਕ ਕੇ ਕਹਿੰਦਾ, ਲਿਜਾਊਂਗਾ ਹਾਈ ਕੋਰਟ ਧੂ ਕੇ ਤੈਨੂੰ ਲਿਜਾਊਂਗਾ, ਤੈਨੂੰ ਦੱਸੂਗਾ ਤਾਂ ਐਮਐਲਏਸ਼ਿਪ ਕਿੱਦਾਂ ਕਰਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਮੈਂ ਕੱਲ੍ਹ ਇੱਕ ਰਾਤ ਵੀਡੀਓ ਪਾਈ ਆ, ਕਿਸੇ ਨੇ ਕਹਿਣਾ ਪਤਾ ਨਹੀਂ ਨਸ਼ੇ ਦੇ ਵਿੱਚ ਪਾਈ ਆ। ਠੀਕ ਹੈ, ਰਾਤ ਜਲਦੀ ਉੱਠ ਗਿਆ ਸੀ ਕਿਉਂਕਿ ਮੇਰੇ ਜਦੋਂ ਰਾਤ ਕੋਲ ਸਰਪੰਚ ਬੈਠਾ ਸੀ ਮੇਰਾ, ਤੇ ਉਹ ਕਹਿ ਰਿਹਾ ਸੀ ਕਿ ਮੈਨੂੰ ਨੋਟਿਸ ਆਇਆ, ਪੰਜ ਸਰਪੰਚਾਂ ਨੋਟਿਸ ਆਇਆ। ਮੈਂ ਪਰਸੋਂ ਬੀਡੀਓ ਦਫ਼ਤਰ ਗਿਆ ਸੀ ਤੇ ਉੱਥੇ ਜਾ ਕੇ ਇਸ ਗੱਲ ਦਾ ਦੁੱਖ ਹੋਇਆ ਕਿ ਜਿਹੜੇ ਪੰਜ ਸਰਪੰਚ ਮੇਰੇ ਨਾਲ ਆ, ਜਾਂ ਇੱਕ ਟਾਹਲੀ ਪਿੰਡ ਦਾ ਸਰਪੰਚ ਜਿਹੜਾ ਬੀਬੀ ਦੇ ਉਲਟ ਆ, ਜਾਂ ਹੋਰ ਸਰਪੰਚਾਂ ਦੇ ਕੋਲ, ਮੈਂ ਸਮਝਦਾ ਵੀ ਇੱਕ ਦਿਨ ਜਿਹੜੇ ਜਿਹੜੇ ਲੋਕ ਬੀਬੀ ਦੇ ਖਿਲਾਫ ਆ, ਉਹਦੇ ਵਿੱਚ ਮੇਰਾ ਖਿਆਲ ਹੈ ਕਿ ਸਭ ਤੋਂ ਵਧੀਆ ਜੇ ਮੈਂ ਸਰਪੰਚ ਕਹਾਂ ਤੇ ਅਵਤਾਰ ਸਿੰਘ ਸ਼ਮਸ਼ਾਬਾਦ, ਉਹਨਾਂ ਨੂੰ ਵੀ ਨੋਟਿਸ ਦਿੱਤਾ, ਉਹਨਾਂ ਦੇ ਵੀ ਹਿਸਾਬ ਚੈੱਕ ਕਰਾ ਰਹੇ ਆ। ਹੋਰ ਪਿੰਡਾਂ ਦੇ ਕਈਆਂ ਦੇ ਕਰਾ ਰਹੇ ਆ, ਪਰ ਜਿਹੜੇ ਮੇਰੇ ਨਾਲ ਪੰਜ ਚੱਲਦੇ ਆ, ਬੀਬੀ ਜੀ, ਤੁਹਾਨੂੰ ਪੀੜਾ ਕਿਹੜੀ ਗੱਲ ਦੀ ਆ? ਤੁਸੀਂ ਉਹਨਾਂ ਦੇ ਜਾਂਚ ਕਰਾ ਰਹੇ, ਜੀ ਸਦਕੇ ਜਾਂਚ ਕਰਾਓ, ਜਾਂਚ ਕਰਾਉਣੀ ਚਾਹੀਦੀ ਆ। ਪਹਿਲਾਂ ਤਾਂ ਮੈਂ ਕਹਿੰਦਾ ਤੁਸੀਂ ਸਾਨੂੰ ਦਿੱਤਾ ਕੀ ਆ? ਸਾਡੇ ਲਿਆਂਦੇ ਹੋਏ ਪੈਸੇ ਮੇਰਾ ਖਿਆਲ ਪੰਜਾਂ ਪਿੰਡਾਂ ਵਿੱਚ ਲਗਭਗ 60-70 ਲੱਖ ਰੁਪਈਆ ਤੁਸੀਂ ਵਾਪਸ ਲੈ ਗਏ ਹੋ। ਤੁਸੀਂ ਕੋਈ ਗ੍ਰਾਂਟ ਨਹੀਂ ਦਿੱਤੀ, ਟਰਸਟ ਬਣਾਇਆ, ਤੁਹਾਨੂੰ ਕਾਹਦੀ ਪੀੜਾ? ਉਦੋਂ ਵੀ ਕਿਹਾ ਸੀ ਤੇ ਉਸ ਦਿਨ ਮੈਨੂੰ ਕਹਿ ਤਾ ਘਰ ਆਏ ਨੂੰ ਪਰਚਿਆਂ 'ਚ ਉਲਝ ਜਾਊਗਾ। ਮੈਂ ਹੁਣ ਵੀ ਤੈਨੂੰ ਕਹਿੰਦਾ, ਨਹੀਂ ਡਰਦਾ ਜੱਟ ਹੈਪੀ ਸੰਧੂ, ਨਹੀਂ ਡਰਦਾ। ਦੇ ਪਰਚਾ ਜਿਹੜਾ ਮੇਰੇ ਤੇ ਪਰਚਾ ਦੇਣਾ ਆ, ਕੋਈ ਪਰਵਾਹ ਨਹੀਂ। ਪਰਚੇ ਕਿੰਨੀ ਦੇਰ ਅੰਦਰ ਰੱਖ ਲਏਂਗੀ? ਤੇਰੀ ਸਰਕਾਰ 2-2.5 ਸਾਲ ਰਹਿ ਜਾਣੀ ਆ, ਤੇਰੀ ਐਮਐਲਏਸ਼ਿਪ, ਤੈਨੂੰ ਟਿਕਟ ਨਹੀਂ ਕਿਸੇ ਨੇ ਦੇਣੀ, ਤੇਰਾ ਰਿਕਾਰਡ ਚੈੱਕ ਹੋ ਗਿਆ ਸਾਰਾ। ਤੁਸੀਂ ਐਸਐਚਓ ਸਾਹਿਬ, ਤੁਸੀਂ ਕੀ ਕਹਿੰਦੇ ਆ? ਦੱਸੋ ਕਿੱਥੇ ਨਸ਼ੇ ਵਿਕਦੇ ਆ? ਤੁਹਾਨੂੰ ਨਹੀਂ ਪਤਾ 40 ਲੱਖ ਰੁਪਈਆ ਨੇ ਕਿੱਥੋਂ ਲਿਆ? ਇੰਟੈਲੀਜੈਂਸ ਦੀ ਫਾਈਲ ਪਈ, ਐਡੀ ਮੋਟੀ ਫਾਈਲ ਬਣੀ ਆ ਇਹਦੀ ਬੀਬੀ ਦੀ, ਉਹ ਚੈੱਕ ਕਰੋ ਜਾ ਕੇ, ਚੰਡੀਗੜ੍ਹ ਦੇ ਦਫ਼ਤਰਾਂ ਵਿੱਚ ਪਈ ਆ ਵੀ ਇਹ ਕੀ ਕੀ ਕਰਦੀ ਆ, ਕਿੱਥੇ ਕਿੱਥੇ ਮਸ਼ੀਨਾਂ ਚੱਲਦੀਆਂ। ਬੀਬੀ ਜੀ, ਐਮਐਲਏ ਸਾਹਿਬ, ਬਕਾਇਦਾ ਹਾਈ ਕੋਰਟ ਦੇ ਵਿੱਚ ਜਾ ਰਿਹਾ ਤੇਰੇ ਪ੍ਰੂਫ ਲੈ ਕੇ, ਤੇਰੀ ਰਿਕਾਰਡਿੰਗ ਲੈ ਕੇ ਜਾਊਂਗਾ। ਅੱਗੇ ਕਿਹਾ ਸੀ ਛੱਡ ਦੂੰਗਾ, ਤੈਨੂੰ ਇੱਕ ਦਿਨ ਫੋਨ ਕੀਤਾ ਸੀ ਨਾ, ਸੁਧਰ ਜਾ, ਨਸ਼ਿਆਂ ਦਾ ਖਾਤਮਾ ਕਰਨਾ ਨਸ਼ਿਆਂ ਦਾ। ਨਕੋਦਰ ਦੇ ਜਿਹੜੇ ਪਿੰਡ ਆ, 60 ਪਿੰਡਾਂ 'ਚ ਮਨ ਬਣਾਇਆ ਨਕੋਦਰ ਦੇ 60 ਪਿੰਡਾਂ 'ਚ ਨਸ਼ਿਆਂ ਦਾ ਖਾਤਮਾ ਕਰਨਾ ਆ, ਨਹੀਂ ਵਿਕਣ ਦੇਣੇ ਨਸ਼ੇ। ਜਿਹੜਾ ਵੀ ਵੇਚੂਗਾ ਦਵਾ, ਜਿਹੜੀਆਂ ਧਮਕੀਆਂ ਦਵਾਉਂਦੀ ਦਵਾ ਲਾ, ਕੋਈ ਫਰਕ ਨਹੀਂ ਪੈਂਦਾ। ਜਿਹੜੀ ਪੁਲਿਸ ਲਾਉਣੀ ਲਾ ਦੇ ਮੇਰੇ ਤੇ। ਮੈਂ ਅੱਜ ਮੀਟਿੰਗਾਂ ਲਈ ਆਇਆ, ਮੈਂ ਮਾਨਸੇ ਦੇ ਵਿੱਚ, ਬਠਿੰਡੇ ਦੇ ਏਰੀਆ ਦੇ ਵਿੱਚ ਆ, ਮੈਂ ਮੀਟਿੰਗਾਂ ਕਰ ਰਿਹਾ ਆ, ਕਿਉਂਕਿ ਮੀਟਿੰਗਾਂ ਕਰਨ ਤੋਂ ਬਾਅਦ ਆ ਜਾਊਂਗਾ। ਕੱਲ੍ਹ ਆ ਕੇ SHO ਸਾਹਿਬ ਤੁਹਾਡੇ ਸਾਹਮਣੇ ਪੇਸ਼ ਹੋਊਂਗਾ, ਨਾਲ ਹਾਈ ਕੋਰਟ ਦੇ ਵਕੀਲ ਸਾਹਿਬ ਆਉਣਗੇ, ਨਾਲੇ ਹਾਈ ਕੋਰਟ ਤੋਂ ਨੋਟਿਸ ਆਊਗਾ। ਜਿਹੜਾ ਤਲਵੰਡੀ ਸਲੇਮ ਦਾ ਸਰਪੰਚ ਚੱਕ ਕੇ ਲਿਆਏ ਨਾ ਬੀਬੀ ਦੇ ਕਹਿਣ ਤੇ, ਇਹਦਾ ਜਵਾਬ ਦੇਣਾ ਪੈਣਾ, ਕਿੱਦਾਂ ਚੱਕ ਕੇ ਲਗਾਏ ਆ, ਕਿਹੜਾ ਗੁਨਾਹ ਆ ਸਰਪੰਚ ਦਾ? ਹਾਂ, ਮੈਂ ਬੋਲਿਆ, ਮੈਨੂੰ ਲਿਜਾਓ, ਚੱਕ ਕੇ ਲਿਜਾਓ। ਸਰਪੰਚ ਨੇ ਕੀ ਬੋਲਿਆ? ਸਰਪੰਚ ਨੂੰ ਤੁਸੀਂ ਨੋਟਿਸ ਦੇਵੋ, ਉਹਦੀ ਘਰ ਵਾਲੀ ਨੂੰ ਨੋਟਿਸ ਦੇਵੋ। 1.5 ਕਰੋੜ ਰੁਪਇਆ ਪਿੰਡ ਤੇ ਲਾਇਆ ਵਿਕਾਸ ਦਾ, 2 ਕਰੋੜ ਰੁਪਏ ਲਾ ਕੇ ਟਰਸਟ ਖੜ੍ਹਾ ਕੀਤਾ ਆ, ਆਪਣੇ ਪੈਸਿਆਂ ਨਾਲ ਲਾਇਆ, ਹੱਕ ਦੀ ਕਮਾਈ ਨਾਲ ਲਾਇਆ। ਅਸੀਂ ਕੋਈ ਗੁੰਡੇ ਨਹੀਂ ਹੈਗੇ, ਅਸੀਂ ਕੋਈ ਡਾਕੂ ਨਹੀਂ ਹੈਗੇ। ਤੁਸੀਂ ਪਾਓ ਜਿਹੜੇ ਪਰਚੇ ਪਾਉਣੇ ਆ, SHO ਸਾਹਿਬ, ਕੋਈ ਪਰਵਾਹ ਨਹੀਂ। ਤੂੰ ਸਰਕਾਰ ਦਾ ਕੰਮ ਕਰਦੇ ਆ, ਹਾਈ ਕੋਰਟ ਲੈ ਕੇ ਜਾਊਂਗਾ ਤੇ ਤੂੰ ਹਾਈ ਕੋਰਟ 'ਚ ਜਵਾਬ ਲੈਣਾ। ਵਿੱਚੇ ਬੀਬੀ ਤੈਨੂੰ ਪਾਰਟੀ ਬਣਾਉਣਾ, ਵਿੱਚੇ ਤੈਨੂੰ ਬਣਾ। ਵਡਾਲਾ ਸਾਹਿਬ ਨਹੀਂ ਹੈਗੇ ਜਿਹੜਾ ਤੇਰਾ ਨਾਂ ਨਹੀਂ ਲੈਂਦੇ। ਮੈਂ ਕਹਿੰਦਾ, ਛਾਤੀ ਠੋਕ ਕੇ ਕਹਿੰਦਾ, ਲਿਜਾਊਂਗਾ ਹਾਈ ਕੋਰਟ ਧੂ ਕੇ ਤੈਨੂੰ ਲਿਜਾਊਂਗਾ, ਤੈਨੂੰ ਦੱਸੂਗਾ ਤਾਂ MLA-ਸ਼ਿਪ ਕਿੱਦਾਂ ਕਰਨੀ ਆ। ਸੋ ਕੋਈ ਗੱਲ ਨਹੀਂ, ਕੱਲ੍ਹ ਆਊਂਗਾ, ਕੱਲ੍ਹ ਪੁਲਿਸ ਦੇ ਸਾਹਮਣੇ ਪੇਸ਼ ਹੋ ਜਾਊਂਗਾ, ਕੱਲ੍ਹ ਬਾਅਦ ਦੁਪਹਿਰ ਪੁਲਿਸ ਦੇ ਸਾਹਮਣੇ ਪੇਸ਼ ਹੋ ਜਾਊਂਗਾ, ਆ ਜਾਵਾਂਗਾ ਯਾਰ, ਕੋਈ ਗੱਲ ਨਹੀਂ। ਤੁਸੀਂ ਜਾਂਚ ਕਰਾਓ ਜੇ ਮੇਰਾ ਦੋਸ਼ ਕੀ ਆ, ਕਿਉਂ ਮੈਂ ਆਵਾਜ਼ ਨਹੀਂ ਬੁਲੰਦ ਕਰ ਸਕਦਾ? ਤੁਸੀਂ SHO ਸਾਹਿਬ ਪੁੱਛਦੇ ਨਸ਼ੇ ਕੌਣ ਵੇਚਦਾ, ਤੈਨੂੰ ਨਾਮ ਦੇ ਦਾਂਗਾ। ਹਾਈ ਕੋਰਟ ਦੇ ਵਿੱਚ ਲੈ ਕੇ ਜਾ ਰਿਹਾ, ਕੇਸ ਫਾਈਲ ਕਰਨ ਦਾ ਕਹਿ ਤਾ। ਹਾਈ ਕੋਰਟ ਦੇ ਵਿੱਚ ਅੱਜ ਦਾ ਜਵਾਬ ਵੀ ਹਾਈ ਕੋਰਟ ਚੋਂ ਮੰਗੂਗਾ। ਸੋ ਤੁਹਾਡਾ ਧੰਨਵਾਦ, ਤੁਹਾਨੂੰ ਨੋਟਿਸ ਆ ਜਾਊਗਾ ਹਾਈ ਕੋਰਟ ਦਾ, ਤੁਸੀਂ ਜਿਹੜਾ ਪਰਚਾ ਦੇਣਾ ਦੇ ਦੇ ਯਾਰ, ਕੋਈ ਗੱਲ ਨਹੀਂ। ਧੰਨਵਾਦ ਤੇਰਾ ਬਹੁਤ ਬਹੁਤ।